MLA ਦੀ 84,500 ਤਨਖਾਹ, ਇੱਕ MLA ਦੀ 84,500 ਔਨ ਰਿਕਾਰਡ, ਜਿਹੜੀ ਇੱਕ MLA ਦੇ ਖਾਤੇ ਤੇ ਜਾਂਦੀ ਹੈਗੀ ਹੈ। 84,500 ਰੁਪਏ ਦੀ ਤਨਖਾਹ ਲੈਣ ਵਾਲਾ ਇੱਕ MLA ਕੀ ਉਹ 2 ਕਿੱਲਿਆਂ ਦੇ ਵਿੱਚ ਕੋਠੀ ਪਾ ਸਕਦਾ? ਕੀ ਉਹ ਮੋਹਾਲੀ ਦੇ ਵਿੱਚ 5 ਕਰੋੜ ਦਾ ਫਲੈਟ ਲੈ ਸਕਦਾ ਜਾਂ ਉਹ ਕੀ ਕੋਠੀ ਲੈ ਸਕਦਾ ਹੈਗਾ? ਕੀ ਉਹ ਦੋ ਦੋ ਘਰ ਦੇ ਵਿੱਚ ਇਨੋਵਾ ਜਾਂ ਫੋਰਚੂਨਰ ਰੱਖ ਸਕਦਾ ਹੈਗਾ? ਇਸ ਤੋਂ ਵੱਡੀ ਕਰਪਸ਼ਨ ਕਿਹੜੀ ਹੈ? ਕਹੀ ਜਾਓ ਅਸੀਂ ਕੱਟੜ ਇਮਾਨਦਾਰ, ਪਰ ਮੈਂ ਤਾਂ ਕਹਿੰਦਾ ਕਿ ਜਿਹੜੀ ਵਿਧਾਨ ਸਭਾ ਤੁਹਾਡੇ ਖਾਤਿਆਂ ਚੋਂ 84,500 ਰੁਪਈਆ ਜਾਂਦੀ ਹੈਗੀ, ਉਹਦੇ ਨਾਲ ਕੋਈ ਬਿਜ਼ਨਸ ਨਹੀਂ ਹੈ ਤੇ ਉਹਦੇ ਨਾਲ ਤੁਹਾਡੇ ਘਰ 'ਚ ਤਿੰਨ ਤਿੰਨ ਕਾਰਾਂ, ਦੋ ਦੋ ਕਿੱਲਿਆਂ ਦੇ ਵਿੱਚ ਕੋਠੀ, ਫਿਰ ਰੋਲੈਕਸ ਦੀਆਂ ਘੜੀਆਂ, 40,000 ਦੇ ਬੂਟ, 20,000 ਦਾ ਸੂਟ ਕੌਣ ਦਿੰਦਾ ਯਾਰ?
ਫਿਰ ਜੰਗਲਾਂ 'ਚ ਫਾਰਮ ਹਾਊਸ।
ਹਾਂ, ਹੁਣ ਚੀਕਾਂ ਮਾਰਦੇ ਨੇ ਕਿਉਂਕਿ ਗ੍ਰੀਨ ਟ੍ਰਿਬਿਊਨਲ ਨੇ ਕਰ ਦਿੱਤਾ ਹੈਗਾ, ਰੋਕ ਲਗਾ ਦਿੱਤੀ ਹੈਗੀ ਹੈ। ਸਰਕਾਰ ਨੇ ਪਾਲਿਸੀ ਚੇਂਜ ਕਰ ਦਿੱਤੀ। ਕਹਿੰਦੇ ਕਿ ਬਹੁਤ ਸਾਰੇ aam aadmi party ਦੇ ਵੱਡੇ ਲੀਡਰਾਂ ਨੇ ਵੀ 20 20 ਕਿੱਲੇ ਲੈ ਲਏ ਸੀ ਵੀ ਚਲੋ ਉਧਰ ਫਾਰਮ ਹਾਊਸ ਬਣਾ, ਲੇਕਿਨ ਪੰਜਾਬ ਦੇ ਏਜੰਡੇ ਤੇ ਕੋਈ ਵੀ ਜਿਹੜੀ ਪਾਰਟੀ ਉਹ ਗੱਲ ਨਹੀਂ ਕਰ ਰਹੀ ਹੈਗੀ।